ਮੰਨਿਆ ਮਮੀ ਗਲਤੀ ਹੋ ਗਈ ਚਲਾਉਣਾ ਮੈਂ ਕਦੇ ਚਾਹੁੰਦਾ ਨਹੀਂ ਸੀ ਤੇਰਾ ਸਿਰ ਝੁਕ ਜੇ ਮੰਨਿਆ ਗਲਤੀ ਹੋ ਗਈ ਮਾਫੀਆਂ ਮੈਂ ਮੰਗ ਲੀਆਂ ਮਹਾਰਾਜ ਅੱਗੇ ਸੰਗਤ ਅੱਗੇ ਨਾ ਤੂੰ ਮੰਗਦੀਆਂ ਹੁਣ ਕਰਨਾ ਕੀ ਆ ਕੋਈ ਨਾ ਹੋਏ ਜਿਵੇਂ ਮਾਰ ਕੇ ਨਕਸ ਕਰਕੇ ਆਪਣਾ ਸਾਰਾ ਮਸਲਾ ਹੱਲ ਕਰਦੇ ਆਂ ਜੀ ਕਿਉਂਕਿ ਆ ਮੌਕਾ ਨਹੀਂ ਕਰਦੇ ਨਾ ਮੈਨੂੰ ਕੋਈ ਡਰ ਪੈਦਾ ਦੇਖ ਮਮੀ ਤੈਨੂੰ ਪਤਾ ਨਹੀਂ ਕਿ ਹੁੰਦੇ ਤੇ ਗੁਰੂ ਘਰ ਰਿਹਾ ਨਾ ਮਹਾਰਾਜੀ ਸੰਥਿਆ ਲਈਆ ਪੂਰਾ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਲਈਆ 3 ਸਾਲ ਸੇਵਾ ਕਰਦਾ ਰਿਆ ساری ਜ਼ਿੰਦਗੀ ਜਦ ਤੱਕ ਨੈਟਾਇਆ ਕਿ ਇੱਕ ਪੈਸਾ ਮੈਂ ਜਾਂ ਤੁਹਾਨੂੰ ਭੇਜਿਆ ਵਿਆਹ ਲਾ ਲਿਓ ਜਾਂ ਲੋਕਾਂ ਦੀ ਲਾਇਆ ਤੈਨੂੰ ਇਹ ਵੀ ਚੇਤਾ ਹੋਊਗਾ ਕਿ ਨਾ ਤੇਰੇ ਗਾਲ ਚੋਂ ਲਾ ਕੇ ਚੰਨਾ ਚੋਂ ਲਾ ਕੇ ਵੀ ਕੁੜੀ ਦੇ ਪਾਈਆਂ ਦੇ ਪਾ ਨਾ ਕੋਈ ਵਾਪਕ ਸਾਰੀ ਸਾਹੀ ਹੋ ਗਈਆਂ ਫਿਰ ਬਹੁਤ ਬੱਤੇ ਨਾ ਕਹਿਆ ਤੇ ਬਣ ਕੇ ਕਾ ਪਰ ਮੰਮੀ ਮੰਨਿਆ ਵੀ ਚਲੋ ਗਲਤੀ ਹੋ ਗਈ ਇਹਦੀ ਸਜ਼ਾ ਮੈਨੂੰ ਅਕਾਲ ਤਖਤ ਸਾਹਿਬ ਦੇ ਦੇਵੇ ਹਨਾ ਪੀ ਪਾਈ ਮਨਪ੍ਰੀਤ ਵੀ ਤੇਰੀ ਆ ਸਜ਼ਾ ਹਨਾ ਮੈਂ ਸਿਰ ਮੱਥੇ ਹੀ ਲਾਉਂਗਾ ਮੈਂ ਲੀਕਾਂ ਘੜ ਦੂੰ ਇੱਥੇ ਲੱਖ ਵਾਰ ਮਾਫੀ ਮੰਗ ਲੈਂਦਾ ਜਿਹੜੇ ਵੀ ਚਾਹੁੰਦੇ ਨੇ ਹਨਾ ਪਰ ਇਹ ਥੋੜਨਾ ਮੈਂ ਵੀ ਸਿੱਖ ਸਾਡੇ ਸਿੱਖ ਇਤਿਹਾਸ ਚ ਕਿੱਥੇ ਲਿਖਿਆ ਹੋਇਆ ਵੀ ਸਿੱਖ ਗੁਰੂ ਦੇ ਸਿੱਖ ਤੋਂ ਸਿੱਖ ਬਾਰ ਬਾਰ ਲੀਕਾਂ ਘੜਵੋਣ ਤੇ ਪੈਰੀਂ ਹੱਥ ਲਵਾਉਣ ਤੇ ਝਕਾਉਣ ਬੋਹ ਡਾਉਣ ਕਰਨ ਮੇਰੇ ਟੱਬਰ ਨੂੰ ਫਰੋਗਾਂ ਦੇ ਬਹੁਤ ਕੋਕੀ ਮਾਂ ਮੈਂ ਵੀ ਸਿੱਖ ਸਾਡੇ ਸਿੱਖ ਇਤਿਹਾਸ ਚ ਕਿੱਥੇ ਲਿਖਿਆ ਹੋਇਆ ਵੀ ਸਿੱਖ ਗੁਰੂ ਦੇ ਸਿੱਖ ਤੋਂ ਸਿੱਖ ਬਾਰ ਬਾਰਲੀ ਕਾਂਕੜ ਵਾਉਣ ਤੇ ਪੈਰੀ ਹੱਥ ਲਵਾਉਣ ਤੇ ਚਕਾਉਣ ਬੂਹ ਡਾਉਣ ਕਰਨ ਮੇਰੇ ਟੱਬਰ ਨੂੰ ਬਿਲਕੁਲ ਜਿਹੜਾ ਆਪਣੇ ਘਰ ਆ ਕੇ ਗਿਆ ਮੰਮੀ ਥੋਡੀਆਂ ਬੀੜੀਆਂ ਬਣਾ ਕੇ ਘਰ ਟਾ ਦੂੰਗਾ ਉਹਨੂੰ ਐ ਕਹਦੇ ਹੋ ਇੱਕ ਵਾਰ ਚੰਗੀ ਤਰ੍ਹਾਂ ਬੀਪਾਈ ਤੂੰ ਕਿਦਣ ਮਾਫੀ ਮੰਗਣੀ ਆਏ ਦੱਸ ਤੇ ਅਸੀਂ ਤਾਂ ਲੱਖ ਵਾਰ ਮੰਗ ਰਹੇ ਹਾਂ ਮਹਾਰਾਜ ਅੱਗੇ ਹਨਾ ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਮੰਨ ਕੇ ਚੁੱਪ ਕਰਦੇ ਤਾਂ ਕੋਈ ਤਾਂ ਕੋਈ ਸਪਾਂਸਰ ਪ੍ਰਕਿਰਤੀਤਾਂ ਬਣਾਣਾ ਕਰਨਾ ਪਾਉਂਗਾ ਹਾਂ ਪਰ ਇੱਕ ਗੱਲਾਂ ਮੰਮੀ ਮੈਂ ਥੋੜਾ ਟਾਈਮ ਅਜੇ ਇੰਡੀਆ ਨਹੀਂ ਆਉਂਗਾ ਤੈਨੂੰ ਪਤਾ ਮੇਰੀ ਸੇਫਟੀ ਦੀ ਜਦੋਂ ਜ਼ਿੰਮੇਵਾਰੀ ਅਕਾਲ ਤਖਤ ਸਾਹਿਬ ਦੇ ਮੈਂ ਨ ਪ੍ਰਧਾਨ ਚੱਕਣਗੇ ਹਨਾ ਜ਼ਥੇਦਾਰ ਚੱਕਣਗੇ ਵੀ ਹਾਂਜੀ ਸਾਡੀ ਜ਼ਿੰਮੇਵਾਰੀਆਂ ਮੈਂ ਫੇਰ ਆਉਂਗਾ ਨਹੀਂ ਤੇਰਾ ਪੁੱਤ ਨੂੰ ਮਾਰ ਦੇਣਾ ਫੇਰ ਮੇਰੀਆਂ ਫੋਟੋਆਂ ਲਾ ਕੇ ਹੱਕ ਨਾਲ ਰੋਂਦੀ ਨਹੀਂ ਸਾਰੀ ਜ਼ਿੰਦਗੀ ਹਨਾ ਨਹੀਂ ਨਹੀਂ ਪੁੱਤ ਨਹੀਂ ਆਖੋ ਮੈਂ ਕਿਸੇ ਨੂੰ ਨਹੀਂ ਕਰਨਾ ਹੈਗਾ ਹਜੇ ਮੰਮੀ ਹਨਾ ਮੈਂ ਤੇਰੇ ਨਾਲ ਗੱਲ ਕਰਨੀ ਚਾਹੁੰਦਾ ਸੀ ਕਿਉਂਕਿ ਮੈਂ ਵੀਡੀਓ ਦੇਖੀ ਆ ਵੀ ਆਹ ਕੁਝ ਹੋਇਆ ਵੀ ਦਾ ਸਥਾਨੋਂ ਲੋਕੀ ਐ ਚੱਕੀ ਫਰੀ ਜਾ ਰਹੇ ਆ ਹੁਣ ਪੰਜਾਬ ਕਿੱਥੇ ਆ ਹੁਣ ਪੰਜਾਬ ਕਿੱਥੇ ਆ ਮੈਂ ਤਾਂ ਮੇਜਰ ਦੀ ਕੁੜੀ ਲਈ ਵੀ ਖੜ ਗਿਆ ਸੀ ਸਾਰੇ ਪੰਜਾਬ ਲਈ ਖੜਿਆ ਹਮੇਸ਼ਾ ਹੁਣ ਪੰਜਾਬ ਕਿੱਥੇ ਆ ਮੇਰੀ ਸਪੋਰਟ ਕਿਉਂ ਨਹੀਂ ਆ ਰਿਹਾ ਬਈ ਹੋਣੀ ਨਾ ਮਰਨ ਦੇ ਬਣਾ ਤੇਰੇ ਨਾਲ ਸਹਿਯੋਗ ਕਰਦੇ ਆ ਸਹਿਯੋਗ ਦੇ ਬੰਦੇ ਮੈਂ ਬਸ ਫਿਰ ਮਮੀ ਤੈਨੂੰ ਪਤਾ ਤਾਂ ਹੈਗਾ ਜਦੋਂ ਮੰਗਿਆ ਤੂੰ ਸਹਿਜਾਦਿਆਂ ਤੋਂ ਖੜਮ ਸਿਰ ਤੇ ਸਹਿਜਾਦਿਆਂ ਦਾ ਹੱਥ ਮੈਂ ਨਹੀਂ ਡਰਦਾ ਸਿਰ ਝੁਕੂਗਾ ਮਹਾਰਾਜ ਅੱਗੇ ਝੁਕੂਗਾ ਹਕਾਉਤਕ ਸਾਹਿਬ ਅੱਗੇ ਝੁਕੂ ਫਤਿਹਗੜ ਸਾਹਿਬ ਅੱਗੇ ਝੁਕੂ ਉਦੋਂ ਵੀ ਨਾਸਰਨੀ ਝੁਕਾਉਂਗਾ ਚਾਹੇ ਗਰਦਨ ਲੈ ਜੇ ਮੇਰੀ ਬਸ ਆਹ ਮੇਰੀ ਕਾਲ ਤੈਨੂੰ ਲਾਸਟ ਟਾਈਮ ਫੇਰ ਕਰੂੰ ਤੈਨੂੰ ਕਿਹੇ ਦਿਨ ਠੀਕ ਆ ਕੋਈ ਨਾ ਸਮਝ ਮੈਨੂੰ ਸਮਝਾ ਲੈ ਪੁੱਤ ਹਾਂਜੀ ਕੋਈ ਨਾ ਸਮਝ ਠੀਕ ਠੀਕ ਹੋਊਗਾ ਨਾ ਕੋਈ ਮੈਂ ਕਰ ਲੰਨਾ ਕੋਈ ਨਹੀਂ ਜੀ ਕਰ ਲੰਨਾ ਤੁਸੀਂ ਮੇਰੀ ਗੱਲ ਸੁਣੋ ਪਹਿਲਾਂ ਬੀਬੀ ਨੂੰ ਫੋਨ ਕਰਕੇ ਕਹਿ ਦਿਓ ਵੀ ਠੀਕ ਠਾਕ ਆ ਸਾਰਾ ਕੁਝ ਮਹਾਰਾਜਾਂ ਦੇ ਸੰਗ ਨਹੀਂ ਕੋਈ ਨਹੀਂ ਬੀ ਠੀਕ ਠਾਕ ਆ ਬੀਬੀ ਨੂੰ ਮੈਂ ਤੁਹੀ ਫੋਨ ਕਰਦੇ ਹਾਂ ਠੀਕ ਆ ਮੈਂ ਸਿਮ ਕੱਢਣ ਲੱਗਿਆ ਤੋੜਨੇ ਲੱਗਿਆ ਕਿਉਂਕਿ ਮੈਂ ਜ਼ਿਆਦਾ ਗੱਲ ਨਹੀਂ ਕਰ ਸਕਦਾ